ਸਤਿ ਸ਼੍ਰੀ ਅਕਾਲ ਜੀ,ਮੇਰਾ ਨਾਮ ਸਿਮਰਨਜੀਤ ਕੌਰ ਹੈ। ਮੈਂ ਚੌਵੀ ਇਅਰਸ ਦੀ ਹਾਂ, ਠੀਕ ਆ। ਮੈਂ ਅੱਜ ਤੋਂ ਮੈਨੂੰ ਚਾਰ ਸਾਲ ਪਹਿਲੇ back pain ਹੁੰਦੀ ਸੀ। ਮੇਰੇ ਸਰਵਾਈਕਲ ਦੀ ਪ੍ਰੋਬਲਮ ਹੈ, ਉਹਦੇ ਕਰਕੇ ਸਰਵਾਈਕਲ ਦੀ ਪ੍ਰੋਬਲਮ ਕਰਕੇ ਮੈਨੂੰ back pain ਕਾਫੀ ਸ਼ੁਰੂ ਹੋ ਗਈਆਂ, ਜਿਹਦੇ ਕਰਕੇ ਮੈਂ ਕੰਮ ਨਹੀਂ ਕਰ ਸਕਦੀ ਸੀਗੀ। ਆਪਣਾ ਕੰਪਿਊਟਰ ਦੀ ਜੋਬ ਕਰਦੀ ਮੈਂ, ਉਹ ਮੈਂ ਉਹ ਨਹੀਂ ਬੈਠ ਸਕਦੀ ਸੀਗੀ। ਉਹਦੇ ਕਰਕੇ ਮੈਂ ਨਿਗ੍ਹਾ ਲਗਾਉਂਦੀ ਸੀ ਆਪਣੀ, ਮੈਨੂੰ back pain ਬਹੁਤ ਜ਼ਿਆਦਾ ਹੁੰਦੀ, ਮੈਨੂੰ ਚੱਕਰ ਆਉਂਦੇ ਸੀਗੇ ਬਹੁਤ ਜ਼ਿਆਦਾ, ਜਿਹਦੇ ਕਰਕੇ ਮੈਂ ਕੋਈ ਵੀ ਬਹੁਤ ਪ੍ਰੋਬਲਮ 'ਚ ਫਸ ਗਈ। ਮੈਂ ਹਰ ਇੱਕ ਡਾਕਟਰ ਕੋਲ ਜਾਂਦੀ ਸੀ, ਮੈਨੂੰ ਆਪਣਾ ਅਲੱਗ-ਅਲੱਗ ਨੁਸਖਾ ਦੱਸਦੇ ਸੀਗੇ, ਮੈਨੂੰ ਕੋਈ ਕਿਤੋਂ ਫਰਕ ਨਹੀਂ ਪਿਆ। ਫਿਰ ਮੈਂ ਇੱਕ ਦਿਨ ਫੋਨ ਚਲਾਉਂਦੀ ਪਈ ਸੀ, ਫੋਨ ਚਲਾਉਂਦੇ ਮੈਨੂੰ ਫੇਸਬੁੱਕ 'ਤੇ ਉਹਨਾਂ ਦੀ ਐਡ ਆਈ ਡਾਕਟਰ ਸ਼ਾਰਦਾ ਜੀ ਦੀ। ਮੈਂ ਉਹਨਾਂ ਨਾਲ ਕੰਟੈਕਟ ਕੀਤਾ। ਕੰਟੈਕਟ ਕਰਕੇ ਮੈਂ ਉਹਨਾਂ ਨਾਲ ਮੈਂ ਇੱਕ ਮੰਥ ਦੀ ਉਹਨਾਂ ਨੇ ਮੈਡੀਸਿਨ ਦਿੱਤੀ ਮੈਡੀਸਿਨ ਦਿੱਤੀ ਉਹਨਾਂ ਨੇ ਮੈਨੂੰ। ਫਿਰ ਮੈਂ ਉਹਨਾਂ 'ਚੋਂ ਪੰਦਰਾਂ ਦਿਨਾਂ ਤੋਂ ਬਾਅਦ ਮੈਨੂੰ ਥੋੜ੍ਹਾ ਫਰਕ ਲੱਗਣਾ ਸ਼ੁਰੂ ਹੋ ਗਿਆ। ਉੱਥੋਂ ਮੈਂ ਬਾਅਦ ਫਿਰ ਮੈਨੂੰ ਉਹਨਾਂ ਨੇ ਸੱਤ ਮਹੀਨਿਆਂ ਦੀ ਮੈਡੀਸਿਨ ਦੇ ਦਿੱਤੀ। ਮੈਡੀਸਿਨ ਦੇਣ ਤੋਂ ਬਾਅਦ ਮੈਂ ਪ੍ਰੋਪਰ ਠੀਕ ਹੋ ਗਈ ਹਾਂ। ਮੈਂ ਹੁਣ ਬਾਰਾਂ ਬਾਰਾਂ ਘੰਟੇ ਸ਼ਿਫਟ ਵੀ ਲਗਾਉਂਦੀ ਹਾਂ। ਮੈਂ ਡਾਕਟਰ ਸ਼ਾਰਦਾ ਜੀ ਦਾ ਬਹੁਤ ਬਹੁਤ thank you ਕਰਦੀ ਹਾਂ।